Darshan TV Jagbani ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਅੱਜ ਪਹਿਲਾ ਜਥਾ Sri Hemkunt Sahib ਦੀ ਯਾਤਰਾ ਲਈ ਰਵਾਨਾ ਹੋ ਰਿਹਾ ਹੈ, ਕਿਉਂਕਿ 25 ਮਈ ਨੂੰ ਕਿਵਾੜ ਖੁੱਲਣ ਜਾ ਰਹੇ ਨੇ ਔਰ ਤਸਵੀਰਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਪਹਿਲਾ ਜਥਾ ਹੈ ਜਿਸ ਦੀ ਰਵਾਨਗੀ ਹੋ ਰਹੀ ਹੈ ਔਰ ਦੂਰ ਦਰਾਡੇ ਤੋਂ ਸੰਗਤਾਂ ਆਈਆਂ ਹੋਈਆਂ ਨੇ। ਕੋਈ ਦਿੱਲੀ ਤੋਂ ਆਇਆ, ਕੋਈ ਜੈਪੁਰ ਤੋਂ ਆਇਆ, ਕੋਈ ਪੰਜਾਬ ਤੋਂ ਆਇਆ। ਇਹ ਸ਼ਰਧਾ ਹੈ ਲੋਕਾਂ ਦੀ ਕਿ ਜਦੋਂ ਕਿਵਾੜ ਖੁੱਲਦੇ ਨੇ, ਲੋਕ ਪਹਿਲੇ ਜਥੇ ਦੇ ਵਿੱਚ ਜਾਂਦੇ ਨੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਜਿਸ ਬੱਸ ਦੇ ਵਿੱਚ ਅਸੀਂ ਮੌਜੂਦ ਹਾਂ। ਇਹ ਜਥੇ ਪਹਿਲੀ ਜਥੇ ਦੀ ਬੱਸ ਹੈ। ਇਹ ਸਾਰੇ ਸ਼ਰਧਾਲੂ ਨੇ, ਸੰਗਤਾਂ ਨੇ, ਗੁਰੂ ਦੇ ਨਾਲ ਪਿਆਰ ਰੱਖਣ ਵਾਲੇ ਹੈ ਜਿਹੜੇ ਪਹਿਲੇ ਜਥੇ ਦੇ ਵਿੱਚ ਜਾ ਰਹੇ ਨੇ। ਗੱਲਬਾਤ ਵੀ ਅਸੀਂ ਕਰਾਂਗੇ ਇਹਨਾਂ ਸਾਰਿਆਂ ਦੇ ਨਾਲ, ਕਿਉਂਕਿ ਸਫ਼ਰ ਕਹਿੰਦੇ ਆ ਕਿ ਬਹੁਤ ਖਤਰਨਾਕ ਹੈ, ਪਰ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੁੰਦੀ ਹੈ ਸੋ ਉਹ ਚੜ੍ਹ ਜਾਂਦੇ ਨੇ ਚੜ੍ਹਾਈਆਂ। ਸੋ ਬਾਈ ਹੁਣੀ ਨਾਲ ਮੌਜੂਦ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੇ ਜਥੇ ਦੇ ਨਾਲ ਜਾ ਰਹੇ ਹੋ?
ਹਾਂਜੀ, ਬਿਲਕੁਲ ਪਹਿਲੇ ਜਥੇ ਜਾ ਰਹੇ ਨੇ ਜੀ।
ਕਿੱਥੋਂ ਆਏ ਹੋ ਤੁਸੀਂ?
ਜੈਪੁਰ ਤੋਂ ਆਏ ਹਾਂ ਜੀ।
ਅੱਛਾ, ਪਹਿਲਾਂ ਵੀ ਯਾਤਰਾ ਕੀਤੀ ਹੈ ਕਿ ਜਾਂ ਇਹ ਪਹਿਲੀ ਵਾਰੀ ਹੈ?
ਜੀ, ਮੈਂ ਚੌਥੀ ਵਾਰੀ ਚੱਲਿਆ।
ਅੱਛਾ, ਚੌਥੀ ਵਾਰੀ ਚੱਲੇ ਹੋ।
ਹਾਂਜੀ, ਚੌਥੀ ਵਾਰੀ ਚੱਲੇ ਜੀ।
ਤੇ ਹਰ ਵਾਰੀ ਪਹਿਲੇ ਜਥੇ ਦੇ ਨਾਲ ਜਾਂਦੇ ਹੋ?
ਮੈਂ 3 ਸਾਲ ਤੋਂ ਮਤਲਬ ਪਹਿਲੇ ਜਥੇ ਤੇ ਜਾਂਦਾ। ਇਸ ਤੋਂ ਪਹਿਲਾਂ ਜਦੋਂ ਪਹਿਲੀ ਵਾਰੀ ਗਿਆ ਸੀ ਤਾਂ ਉਹ ਵਿੱਚੇ ਗਏ ਸੀ, ਜੂਨ ਦੇ ਮਹੀਨੇ ਵਿੱਚ ਗਏ ਸੀਗੇ।
ਅੱਛਾ, ਤੁਸੀਂ ਇਹ ਤਾਂ ਕਹਿੰਦੇ ਕਿ ਇੱਕ ਵਾਰੀ ਵੀ ਕਰਨੀ ਯਾਤਰਾ ਔਖੀ ਹੁੰਦੀ ਹੈ, ਤੁਸੀਂ ਚਾਰ ਵਾਰੀ ਚੱਲੇ ਹੋ, ਹਰ ਵਾਰੀ ਪਹਿਲੇ ਜਥੇ ਦੇ ਨਾਲ ਹੀ ਜਾਂਦੇ ਹੋ, ਤਾਂ ਕਿੰਨਾ ਕੁ ਸਕੂਨ ਮਿਲਦਾ ਹੈ ਉਹ ਮਹਾਰਾਜ ਦੇ ਉੱਪਰ ਜਾ ਕੇ ਦਰਸ਼ਨ ਦਿਦਾਰੇ ਕਰਕੇ?
ਹਾਂਜੀ। ਉੱਥੇ ਤਾਂ ਜਾ ਕੇ ਬਿਲਕੁਲ ਇਵੇਂ ਜਿਵੇਂ ਸਵਰਗ ਦੇ ਦਰਸ਼ਨ ਹੋ ਗਏ ਹੁਣ। ਜਿੰਨੀ ਵੀ ਥਕਾਵਟ ਹੋਵੇ, ਜਿੰਨਾ ਵੀ ਤੁਰ ਕੇ ਆਪਾਂ ਪਿੰਡ, ਜਿੰਨਾ ਵੀ ਆਪਾਂ ਪਾਥ ਕਵਰ ਕੀਤਾ, ਉਹ ਉੱਥੇ ਜਾ ਕੇ ਸਾਰੀ ਥਕਾਵਟ ਲਹਿ ਜਾਂਦੀ ਆ।
ਹੂੰ
ਜਦੋਂ ਆਪਾਂ ਇਸ਼ਨਾਨ ਕਰਦੇ ਆ, ਉੱਥੇ ਚਿਲਡ ਵਾਟਰ ਹੁੰਦਾ ਹੈ, ਜਿਵੇਂ ਫਰੀਜ਼ਿੰਗ ਕੋਲਡ ਵਾਟਰ ਜਿਹਨੂੰ ਕਹਿੰਦੇ ਆਪਾਂ, ਉਹ ਹੁੰਦਾ ਹੈ।
ਹੂੰ
ਤੇ ਉੱਥੇ ਜਾ ਕੇ ਜਦੋਂ ਇਸ਼ਨਾਨ ਕਰਦੇ ਆ, ਉਹ ਤੇ ਪੂਰੀ ਥਕਾਵਟ ਲਹਿ ਜਾਂਦੀ ਹੈ ਜੀ।
ਹੂੰ ਅੱਛਾ, ਕਹਿੰਦੇ ਕਿ ਮੁਸ਼ਕਲਾਂ ਬਹੁਤ ਆਉਂਦੀਆਂ ਨੇ ਕਈ ਉੱਪਰ ਚੜ੍ਹਦਿਆਂ, ਤਾਂ ਤੁਸੀਂ ਜਾਂਦੇ ਹੋ, ਕਿੰਨਵੀਂ ਯਾਤਰਾ ਹੈ, ਕੋਈ ਇਦਾਂ ਦਾ ਮਨ 'ਚ ਖਿਆਲ ਤਾਂ ਨਹੀਂ ਆਉਂਦਾ?
ਆਪਣੇ ਤੇ ਜੀ ਨਹੀਂ, ਆਪਾਂ ਤਾਂ ਪਹਿਲੀ ਵਾਰ ਹੀ ਚੱਲੇ ਹਾਂ ਯਾਤਰਾ ਤੇ।
ਅੱਛਾ, ਤੁਸੀਂ ਪਹਿਲੀ ਵਾਰੀ ਚੱਲੇ ਹੋ?
ਹਾਂ, ਇੰਦੌਰ ਤੋਂ ਆਏ ਸੀ ਆਪਾਂ।
ਅੱਛਾ, ਇੰਦੌਰ ਤੋਂ, ਠੀਕ ਹੈ।
ਹਾਂਜੀ, MP ਤੋਂ।
ਤੇ ਇਹ ਕਿੱਦਾਂ ਮਨ ਦੇ ਵਿੱਚ ਖਿਆਲ ਬਿਧ ਕਿੱਦਾਂ ਬਣੀ ਕਿ ਯਾਰ ਮੈਂ Sri Hemkunt Sahib ਦੀ ਯਾਤਰਾ ਕਰਕੇ ਆਵਾਂ?
ਆਪਾਂ ਪਹਿਲੀ ਵਾਰ ਕੀ ਦਰਸ਼ਨ ਕੀਤਾ, ਮੈਂ ਕਿਹਾ ਆਪਾਂ ਪਹਿਲੇ ਜੱਥੇ 'ਚ ਹੀ ਆਪਾਂ ਚੱਲੀਏ।
ਅੱਛਾ, ਪਹਿਲੀ ਵਾਰੀ ਚੱਲੇ ਹੋ ਤਾਂ ਪਹਿਲੇ ਜਥੇ 'ਚ।
ਹਾਂ, ਪਹਿਲੀ ਵਾਰੀ ਜੱਥੇ 'ਤੇ ਆਪਾਂ ਜ਼ਰੂਰ ਜਾਣਾ।
ਹਾਂ
ਮੈਂ ਕਿਹਾ ਆਪਾਂ ਕਲਗੀਧਰ ਦੇ ਪਿਤਾ ਦੇ ਦਰ ਤੋਂ ਚੱਲੇ ਹਾਂ ਆਪਾਂ, ਪਹਿਲੀ ਵਾਰ ਹੀ ਦਰਸ਼ਨ ਹੋ ਜਾਣ ਵਧੀਆ, ਹੋਰ ਕੁਛ ਨਹੀਂ।
ਹਾਂ। ਹੂੰ। ਅੱਛਾ, ਇੰਨੀ ਚੜ੍ਹਾਈ, ਇੰਨੀ ਉਚਾਈ ਤੇ ਕੋਈ ਮਨ ਦੇ ਵਿੱਚ ਕੋਈ ਡਰ, ਕੋਈ ਭੈ ਤਾਂ ਨਹੀਂ ਹੈ?
ਸੁਖ ਸ਼ਾਂਤੀ। ਕੋਈ ਡਰ ਨਹੀਂ, ਸਿੱਖਾਂ ਦੇ ਡਰ ਤੇ ਰਹਿੰਦਾ ਹੀ ਨਹੀਂ ਆ।
ਹਾਂ
ਸਿੱਖਾਂ ਚੜ੍ਹਦੀ ਕਲਾ 'ਚ ਰਹਿੰਦੇ ਨੇ, ਮੌਤ ਤੋਂ ਪਿੱਛੇ ਨਹੀਂ ਹਟਦੇ।
ਹਾਂ। ਤਾਂ ਬਿਲਕੁਲ ਕੋਈ ਭੈ ਨਹੀਂ, ਕੋਈ ਡਰ ਨਹੀਂ ਹੈ। ਤਾਂ ਭੈਣ ਹੁਣੀ ਵੀ ਨਾਲ ਨੇ ਸਾਡੇ ਮੌਜੂਦ। ਪਹਿਲੀ ਵਾਰੀ ਚੱਲੇ ਹੋ ਕਿ ਜਾਂ ਪਹਿਲਾਂ ਵੀ ਜਾ ਕੇ ਆਏ?
ਹਾਂਜੀ ਵੀਰ ਜੀ, ਬਿਲਕੁਲ ਪਹਿਲੀ ਵਾਰੀ ਚੱਲੇ ਹਾਂ ਅਸੀਂ, ਉਜੈਨ ਤੋਂ ਆਏ ਹਾਂ।
ਉਜੈਨ ਤੋਂ ਆਏ ਹੋ?
ਐਮਪੀ ਤੋਂ, ਹਾਂਜੀ।
ਅੱਛਾ, ਤੇ ਇਹ ਕਿੱਦਾਂ ਫਿਰ ਪ੍ਰੋਗਰਾਮ ਬਣਿਆ ਕਿ ਯਾਰ ਇਸ ਵਾਰ Sri Hemkunt Sahib ਜਾ ਕੇ ਆਉਣਾ?
ਬਸ ਕਹਿੰਦੇ ਨਾ, ਮਾਲਕ ਦਾ ਉਹ ਜਦੋਂ ਹੁਕਮ ਹੋਵੇ ਤਾਂ ਆਪੇ ਬੁਲਾਵਾ ਆ ਜਾਂਦਾ। ਬਸ।
ਤੇ ਕਿੰਨਾ ਕੁ ਸਕੂਨ ਮਿਲਿਆ, ਤੁਸੀਂ ਇੱਥੇ ਆਏ ਹੋ ਅੱਜ, ਇੱਥੋਂ ਚੱਲੇ ਹੋ, ਕੋਈ ਮਨ ਦੇ ਵਿੱਚ ਖਿਆਲ, ਕੋਈ ਡਰ ਤਾਂ ਨਹੀਂ ਹੈ ਕਿ ਯਾਰ ਇੰਨੀ ਚੜ੍ਹਾਈ ਕਿੱਦਾਂ ਚੜ੍ਹੀ ਜਾਏਗੀ?
ਨਹੀਂ, ਬਿਲਕੁਲ ਡਰ ਨਹੀਂ ਹੈਗਾ, ਉਹ ਮਾਲਕ ਅੰਗ ਸੰਗ ਸਹਾਈ ਹੈਗੇ ਆ, ਧੱਕੇ ਦਾ ਡਰ।
ਹੂੰ।
ਤਾਂ ਇਹ ਬਿਲਕੁਲ ਸਹੀ ਕਿਹਾ ਭੈਣ ਨੇ ਕਿ ਜਦੋਂ ਮਾਲਕ ਅੰਗ ਸੰਗ ਸਹਾਈ ਹੁੰਦਾ ਨਾ, ਤਾਂ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ।
ਬਹੁਤ।
ਤਾਂ ਇੱਕ ਹੁੰਦਾ ਨਾ ਕਿ ਮਨ ਦੇ ਵਿੱਚ ਉਹ ਲੈ ਕੇ ਚੱਲਣਾ ਕਿ ਮਾਲਕ ਮੈਂ ਤੇਰੇ ਦਰ ਤੇ ਆ ਰਿਹਾ, ਮੇਰੀ ਆਹ ਆਸ ਮੁਰਾਦ ਪੂਰੀ ਕਰ। ਵੈਸੇ ਤਾਂ ਕਹਿੰਦੇ ਕਿ ਕੋਈ ਮਨ ਦੇ ਵਿੱਚ ਉਹ ਨਹੀਂ ਰੱਖਣੀ ਚਾਹੀਦੀ ਇੱਛਾ, ਕਿਉਂਕਿ ਗੁਰੂ ਘਰ ਜਾਣਾ ਤਾਂ ਤੁਸੀਂ ਨਿਰਸਵਾਰਥ ਹੋ ਕੇ ਜਾਓ। ਫਿਰ ਵੀ ਕੋਈ ਮਨ ਦੇ ਵਿੱਚ ਹੈਗਾ ਇਸ ਤਰੀਕੇ ਦਾ ਕਿ ਪ੍ਰਮਾਤਮਾ ਪੂਰੀ ਕਰੀ ਜਾਂ ਗੱਲਬਾਤ?
ਬਸ ਮਨ ਦੇ ਵਿੱਚ ਇੱਕੋ ਆਸ ਆ ਕਿ ਪਰਮਾਤਮਾ ਨੂੰ ਹੀ ਮੰਗਣਾ ਹੈ, ਹੋਰ ਕਿਸੇ ਨੂੰ ਨਹੀਂ ਮੰਗਣਾ। ਉਹਦੀ ਨਾਮ, ਉਹਦੀ ਨਿਤਨੇਮ ਨੂੰ ਮੰਗਣਾ ਆ ਤੇ ਵਾਰ-ਵਾਰ ਉਹਦੀ ਯਾਤਰਾ ਤੇ ਪਹੁੰਚੀਏ, ਉਹਦੇ ਦਰਸ਼ਨ ਦੀਦਾਰੇ ਕਰੀਏ, ਬਸ ਹੋਰ ਕੁਛ ਆਸ ਨਹੀਂ ਹੈਗੀ।
ਮਾਲਕ ਨੂੰ ਮੰਗਿਆ ਸਭ ਕੁਝ ਮਿਲ ਜਾਂਦਾ?
ਸਭ ਕੁਝ ਮਿਲਦਾ, ਬਿਲਕੁਲ ਮਿਲਦਾ।
ਆਪਣੇ ਤੇ ਕਿਰਪਾ ਮੰਨਦੇ ਹੋ ਮਾਲਕ ਦੀ?
ਬਿਲਕੁਲ ਮੰਨਦੇ ਹਾਂ ਜੀ, ਪੂਰੀ ਚੜ੍ਹਦੀ ਕਲਾ 'ਚ।
ਹਾਂ। ਤਾਂ ਬਿਲਕੁਲ ਭੈਣ ਕਹਿੰਦੀ ਕਿ ਮਾਲਕ ਨੂੰ ਮੰਗੋ ਤੇ ਸਭ ਕੁਝ ਜਿਹੜਾ ਆ ਉਹ ਮਿਲ ਜਾਂਦਾ ਹੈ। ਕਿੱਥੋਂ ਆਏ ਹੋ ਤੁਸੀਂ?
ਅਸੀਂ ਉਜੈਨੋਂ ਆਏ ਜੀ।
ਅੱਛਾ, ਤੁਸੀਂ ਵੀ ਉਜੈਨ ਤੋਂ ਆਏ ਹੋ।
ਮੰਮੀ ਪਾਪਾ ਉਹਦੇ।
ਅੱਛਾ ਤੁਸੀਂ, ਠੀਕ ਹੈ, ਠੀਕ ਹੈ। ਬੇਟੀ ਤੇ ਤਾਂ ਬਹੁਤ ਕਿਰਪਾ ਲੱਗਦੀ, ਕਹਿੰਦੇ ਕਿ ਪ੍ਰਮਾਤਮਾ ਨੂੰ ਮੰਗੋ ਤੇ ਸਭ ਕੁਝ ਮਿਲ ਜਾਂਦਾ ਹੈ।
ਹਾਂਜੀ ਹਾਂਜੀ, ਮਿਲਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ, ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ। ਹਾਂਜੀ, ਅਸੀਂ ਹਾਂਜੀ ਪਹਿਲੀ ਵਾਰ ਚੱਲੇ ਹਾਂ।
ਤਾਂ ਪਹਿਲੀ ਵਾਰੀ ਹੈ? ਠੀਕ ਹੈ।
ਕਲਗੀਧਰ ਜੀ ਨੇ ਬੁਲਾਇਆ ਸਾਨੂੰ, ਉਹੀ ਬਾਂਹ ਫੜ ਕੇ ਲੈ ਜਾਣਗੇ, ਕੋਈ ਡਰ ਨਹੀਂ।
ਠੀਕ ਹੈ। ਹਾਂ, ਕੋਈ ਡਰ ਨਹੀਂ ਹੈ।
ਬਾਬਾ ਜੀ ਆਪ ਹੀ ਬਾਂਹ ਫੜ ਕੇ ਲੈ ਜਾਣਗੇ ਸਾਡੀ, ਸਾਡੀ ਕੋਈ ਔਕਾਤ ਨਹੀਂ।
ਠੀਕ ਹੈ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਪਟਿਆਲੇ ਤੋਂ ਆਏ ਜੀ।
ਅੱਛਾ, ਪਟਿਆਲੇ ਤੋਂ ਦੋਨੋਂ ਜਾਣੇ ਹੋ ਤੁਸੀਂ?
ਹਾਂ, ਦੋਨੇ ਹੀ ਅਸੀਂ ਪਟਿਆਲੇ ਤੋਂ ਆਏ।
ਠੀਕ ਹੈ। ਪਹਿਲੀ ਵਾਰੀ ਚੱਲੇ ਹੋ ਕਿ ਪਹਿਲਾਂ?
ਨਹੀਂ, ਅਸੀਂ ਪੰਜਵੀਂ ਵਾਰ ਚੱਲਿਆ ਮੈਂ।
ਅੱਛਾ, ਪੰਜਵੀਂ ਵਾਰ।
ਹਾਂਜੀ ਹਾਂਜੀ, ਤੇ ਪਹਿਲੋਂ ਤੇ ਉੱਦਾਂ ਹੀ ਜਾਂਦੇ ਤੇ ਹੁਣ ਜਥੇ ਦੇ ਨਾਲ ਚੱਲੇ ਆ ਤੇ ਪੰਜਵੀਂ ਵਾਰ ਚੱਲੇ ਆ।
ਹਾਂ ਹਾਂ। ਅੱਛਾ,
ਬਾਕੀ ਉੱਥੇ ਜਿਹੜਾ ਜਾਣਾ ਨਾ, ਉਹ ਸਾਡੀ ਨਹੀਂ ਕੋਈ ਵੀ ਅਸਲੀਅਤ ਹੈਗੀ, ਉਹ ਮਾਲਕ ਦੇ ਆਸਰੇ ਹੀ ਜਾਣਾ ਸੀ ਵੀ ਇੰਨੀ ਚੜ੍ਹਾਈ ਆ ਜਾਂ ਕੁਛ ਆ।
ਕੋਈ ਮੁਸ਼ਕਲ ਵਗੈਰਾ ਤਾਂ ਨਹੀਂ ਆਈ ਕਦੀ?
ਕੋਈ ਮੁਸ਼ਕਲ ਨਹੀਂ ਆਉਣੀ, ਉਹ ਆਪੇ ਮਹਾਰਾਜ ਦੇ ਆਪੇ ਕਿਰਪਾ ਕਰੇਗਾ, ਉਹਨੇ ਆਪਣੇ ਆਪ ਹੀ ਆਪਣੇ ਆਪ ਹੀ ਲੈ ਜਾਂਦਾ ਬਾਂਹ ਫੜ ਕੇ।
ਹਾਂ, ਉਹ ਆਪੇ ਲੈ ਜਾਂਦਾ ਬਾਂਹ ਫੜ ਕੇ। ਠੀਕ ਹੈ।
ਪੰਜਵੀਂ ਵਾਰ ਚੱਲੇ ਆ ਅਸੀਂ, ਇਹ ਛੇਵੀਂ ਵਾਰ ਚੱਲੀ ਆ।
ਹਾਂ। ਅੱਛਾ,
ਇਹ ਇੱਕ ਵਾਰ ਪਹਿਲੋਂ ਜਾ ਆਈ ਆ ਤੇ ਮੈਂ ਪੰਜਵੀਂ ਵਾਰ ਚੱਲਿਆ।
ਠੀਕ ਹੈ, ਠੀਕ ਹੈ। ਤੇ ਮਾਤਾ ਜੀ ਤੁਸੀਂ ਫਿਰ ਅੰਕਲ ਹੁਣਾਂ ਤੋਂ ਇੱਕ ਵਾਰੀ ਵੱਧ ਜਾ ਆਏ ਹੋ ਹੈ?
ਹਾਂਜੀ ਹਾਂ। ਇਹ ਸਾਡੀ ਮਾਤਾ ਨਾਲ ਗਈ ਨਾ,
ਮੈਂ ਫਿਰ ਆਪਣੀ ਮਾਤਾ ਦੇ ਨਾਲ, ਸੱਸ ਦੇ ਨਾਲ ਗਈ ਹਾਂ ਨਾ।
ਅੱਛਾ।
ਹਾਂ, ਬੀਬੀ ਦੀ ਮੰਮੀ ਸੀਗੀ, ਭੈਣ ਸੀਗੀ, ਮੈਂ ਸਾਂ, ਤਿੰਨ ਚਾਰ ਜਣੇ ਪਹਿਲੋਂ ਗਈਆਂ, ਇਕੱਲੀਆਂ ਗਈਆਂ ਇਹ ਪਹਿਲੀ ਵਾਰ।
ਹਾਂ, ਤਾਂ ਉਹ ਕਿਰਪਾ ਪੂਰੀ ਹੈ ਮਹਾਰਾਜ ਦੀ।
ਮੈਂ ਨੀ, ਸਾਨੂੰ ਘਰ ਦਾ ਪਤਾ ਹੀ ਨਹੀਂ ਵੀ ਘਰ ਕੌਣ ਕੀ ਕਰਦੇ ਕੀ ਨਹੀਂ ਕਰਦੇ, ਕੋਈ ਖਿਆਲ ਨਹੀਂ ਪਿਛਲਾ ਹੈਗਾ ਸਾਨੂੰ।
ਠੀਕ ਹੈ।
ਉਹ ਤੇ ਇੱਕ ਇਹੋ ਜਿਹਾ ਤੀਰਥ ਆ ਨਾ, ਜਦੋਂ ਮਤਲਬ ਇਹ ਧਾਮ ਤੋਂ ਅੱਗੇ ਜਾਈਦਾ ਹੇਮਕੁੰਟ ਸਾਹਿਬ, ਉੱਥੇ ਰਸਤੇ ਵਿੱਚ ਜੋ ਮਨ ਦੀ ਭਾਵਨਾ ਨਾ, ਉਹ ਬਿਲਕੁਲ ਹੀ ਪੂਰੀ ਹੋ ਜਾਂਦੀ 100%।
ਮਹਾਰਾਜ ਦਾ ਹੀ।
ਅੱਛਾ।
ਹਾਂ, ਜੋ ਵੀ ਭਾਵਨਾ ਲੈ ਕੇ ਕੋਈ ਉੱਪਰ ਨੂੰ ਜਾਂਦਾ ਨਾ, ਉਹ ਭਾਵਨਾ ਉੱਥੇ ਪੂਰੀ ਹੋ ਜਾਂਦੀ। ਅਸੀਂ ਪਰਤਾ ਕੇ ਦੇਖਿਆ ਏ।
ਹਾਂ, ਤਾਂ ਬਿਲਕੁਲ ਜਥੇ ਦੀ ਰਵਾਨਗੀ ਹੋ ਚੁੱਕੀ ਹੈ।
ਹਾਂਜੀ ਹਾਂ।
ਸੋ ਕਹਿੰਦੇ ਆ ਕਿ ਜੋ ਵੀ ਭਾਵਨਾ ਮਨ ਦੇ ਵਿੱਚ ਲੈ ਕੇ ਚੱਲੋ ਤਾਂ ਉਹ ਪੂਰੀ ਹੋ ਜਾਂਦੀ ਹੈ। ਤਾਂ ਇਹ ਚੇਅਰਮੈਨ ਸਾਹਿਬ ਨੇ ਇਸ ਜਥੇ ਨੂੰ ਰਵਾਨਾ ਕਰ ਰਹੇ ਨੇ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਥਾ ਜਿਹੜਾ ਆ ਉਹਦੀ ਰਵਾਨਗੀ ਹੋ ਰਹੀ ਹੈ।